ਨਾਮ ਸੁਖਦੇਵ ਸਿੰਘ ਆ
ਅੱਛਾ ਜੀ।
ਤੇ ਪਿੰਡ ਵਿਰਕ ਆ, ਤੇ ਜਿਹੜੀ ਕਣਕ ਸੀ ਇੱਥੇ ਠੇਕੇ ਤੇ ਲਈ ਸੀ ਗਾੜੀ, ਵੀਹ ਕਿੱਲੇ ਕਣਕ ਇਹ ਸੜ ਗਈ ਇੱਥੋਂ ਤੇ ਚਾਲੀ ਕੁ ਲੱਖ ਦਾ ਨੁਕਸਾਨ ਹੋ ਗਿਆ।
ਪਤਾ ਲੱਗਾ ਜੀ ਕਿੱਦਾਂ ਕਣਕ ਨੂੰ ਅੱਗ ਲੱਗੀ?
ਪਤਾ ਨਹੀਂ ਲੱਗਾ।
ਤੇ ਕਿੱਦਾਂ ਮਤਲਬ ਕਿੰਨੇ ਕੁ ਕਿੱਲੇ ਸਾਡੀ ਸਾਰੇ ਪਿੰਡ ਦੀ ਕਣਕ ਪਾਪਾ ਜੀ?
ਸਾਰੀ ਤੇ ਹੋਣੀ ਆ ਪੰਜਾਹ ਸੱਠ ਕਿੱਲੇ ਹੋਣੀ ਆ ਇੱਥੇ, ਸੱਠ ਕਿੱਲੇ ਹੋ ਗਈ ਆ।
ਕਿੱਦਾਂ ਕਾਬੂ ਪਾਇਆ ਗਿਆ?
ਬੜੀ ਦੂਰ ਕਾਬੂ ਕਾਹਦਾ ਪਾਇਆ ਯਾਰ, ਸੂਆ ਨਾ ਹੁੰਦਾ ਤੇ ਕਾਬੂ ਪੈਣੀ ਨਹੀਂ।
ਆਪੇ ਹੀ ਕੀਤਾ, ਬਾਹਰ ਵੇੜ ਨਹੀਂ ਆਈ?
ਨਹੀਂ, ਬਹੁਤ ਮਤਲਬ ਅਹ, ਆਪ ਹੀ ਲੋਕਾਂ ਨੇ ਕੀਤਾ।
ਆਪ ਹੀ ਲੋਕ ਸਰਕਾਰ ਫਾਇਰ ਬ੍ਰਿਗੇਡ ਤੱਕ ਨਹੀਂ ਪੁੱਜੀ?
ਨਹੀਂ, ਕੋਈ ਨਹੀਂ।
ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ।
ਪਿੰਡ ਮੁਗਲ ਨਾਰਮਾ ਵਾ, ਮੁਗਲ ਆ। ਅਸੀਂ ਗੱਗੋਵਾਲ ਪਿੰਡ ਦੇ ਵਿੱਚ ਠੇਕੇ ਤੇ ਪੈਲੀ ਲਈ, ਉੱਥੇ ਸੱਤ ਕਿੱਲੇ ਪੈਲੀ ਸਾਡੇ ਠੇਕੇ ਦੀ, ਉਹ ਸੜੀ ਕਣਕ ਵਿੱਚ।
ਹੋਰ ਪਿੰਡ ਦੀ ਟੋਟਲ ਕਿੰਨੀ ਕਣਕ
ਤੇ ਨਹੀਂ, ਸਾਡੇ ਇਸ ਪਿੰਡ ਦਾ ਪਤਾ ਕਿੰਨੇ ਬਾਹਰ ਦੇ ਪਿੰਡ ਦੇ, ਅਸੀਂ ਦੂ- ਦੂਰੋਂ ਪਿੰਡੋਂ ਆਣ ਕੇ ਪੈਲੀ ਲਈ ਇੱਥੇ ਠੇਕੇ।
ਠੇਕੇ ਲਈ ਜ਼ਮੀਨ ਸਰ?
ਹਾਂ, ਹਾਂਜੀ।
ਤੀਹ ਕਿੱਲੇ ਦਾ ਜ਼ਮੀਨ ਉੱਤੇ ਆ। ਕਿਹੜੀ?
ਆਹ ਜਿਆਦੀ ਜਿਆਦੀ ਪੈਲੀ, ਸਾਰੇ ਠੇਕੇ ਵਾਲੇ ਲੋਕ ਹੀ ਇੱਥੇ ਆ।
ਟੋਟਲ ਕਿੰਨਾ ਕੁ ਰਕਬਾ ਸੜ ਗਿਆ ਹੋਊਗਾ ਜੀ?
ਇਹ ਸੌ ਤੋਂ ਤਾਂ ਜ਼ਿਆਦਾ ਹੋਣਾ, ਸੌ ਤੋਂ ਤਾਂ ਤਾਂ ਹੋਣਾ ਜ਼ਿਆਦਾ, ਸੌ ਰੁਪਏ ਤੋਂ ਤਾਂ ਸੌ ਕਿੱਲੇ ਤਾਂ ਸੜੀ ਹੋਣੀ, ਵੱਧ ਨਹੀਂ ਸੜੀ ਹੋਣੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਉਹੀ ਹੁਣ ਵੇਖੋ ਜੀ, ਜੇ ਨੁਕਸਾਨ ਹੋਇਆ ਨੁਕਸਾਨ ਚਾਹੀਦਾ, ਜਿਹਨੇ ਕੀਤਾ ਨੁਕਸਾਨ ਉਹ ਫੜਿਆ ਜਾਏ ਬੰਦਾ, ਜਿਹਨੇ ਨੁਕਸਾਨ ਕੀਤਾ ਉਹ ਫੜਿਆ ਜਾਏ ਬੰਦਾ, ਉਹਨੂੰ ਉਹੀ ਚਾਹੀਦਾ, ਉਹਨੂੰ ਪੁੱਛੀਏ ਵੀ ਕਿਉਂ ਸਾੜੀ ਅੱਗ ਕਣਕ ਲਾਈ ਦਾ, ਕਿਉਂ ਨੁਕਸਾਨ ਕੀਤਾ ਜ਼ਿਮੀਂਦਾਰਾਂ ਦਾ।
ਬਲਰਾਜ ਸਿੰਘ।
ਜੀ, ਇਹ ਕਿਹੜਾ ਪਿੰਡ ਹੈ ਤੇ ਕਿੱਥੇ ਅੱਗ ਲੱਗੀ ਹੈ?
ਇਹ ਪਿੰਡ ਗੱਗੋਵਾਲੀ, ਅਸੀਂ ਪਿੰਡ ਭਿੱਖਵਾਲੀ ਦੇ ਰਹਿਣ ਵਾਲੇ ਆ। ਹਾਂਜੀ।
ਤੇ ਕਿੰਨੀ ਕੁ?
ਇਹ ਠੇਕੇ ਤੇ ਅਸੀਂ ਪੈਲੀ ਲਈ ਸੀ, ਕਰੀਬ ਸਾਡੇ ਤਿੰਨ ਕਿੱਲੇ ਸੜ ਗਏ ਆ। ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਇੱਥੇ, ਚਾਲੀ ਪੰਜਾਹ ਕਿੱਲਿਆਂ ਤੋਂ ਵੱਧ ਹੋਇਆ ਨੁਕਸ- ਨੁਕਸਾਨ।
ਵੀਡੀਓ ਨਾਲ ਜੋੜਨੀ।
ਪੂਰੀ ਫਸਲ ਪੱਕ ਕੇ ਤਿਆਰ ਹੋਈ ਦੀ ਇੱਥੇ?
ਪੂਰੀ ਫਸਲ ਪੱਕ ਕੇ ਤਿਆਰ ਹੋਈ।
ਕੋਈ ਕਾਰਨਾਂ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਜੇ ਪੂਰੇ ਰਕਬੇ ਦੀ ਗੱਲ ਕਰੀਏ ਤੇ ਕਿੰਨੀ ਕੁ ਰਕਬਾ ਸੜ ਗਿਆ ਜੀ?
ਰਕਬਾ ਮੇਰੇ ਹਿਸਾਬ ਨਾਲ ਸੱਤਰ ਸੱਤਰ ਪਝੱਤਰ ਕਿੱਲੇ ਦੇ ਲਾਗੇ ਚਾਗੇ ਹੋ ਸਕਦਾ।
ਇੱਕੋ ਪਿੰਡ ਦਾ ਕਿ
ਨਹੀਂ, ਇੱਕੋ ਪਿੰਡ ਦਾ, ਇੱਕੋ ਪਿੰਡ ਦਾ ਹੀ ਲਗਭਗ।
ਨਾਲ ਹੀ ਅਗਲੇ ਛੱਡ ਪਾਉਣੇ ਤਾਂ।
ਹਾਂ, ਅਸੀਂ ਆਪ ਠੇਕੇ ਤੇ ਇੱਥੇ ਜ਼ਮੀਨ ਲਈ ਆ।
ਇਹ ਅੱਜ ਘੰਟਾ ਕੁ ਪਹਿਲਾਂ ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋ?
ਇਹ ਤਕਰੀਬਨ ਸੱਤਰ ਅੱਸੀ ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ, ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੇ ਕਾਬੂ ਪਾ ਲਿਆ ਜੀ ਅੱਗ ਤੇ?
ਹਾਂ, ਫਿਲਹਾਲ ਅਜੇ ਤੱਕ ਕਾਬੂ ਆ।
ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੱਕੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ।